ਕਿੰਨਾ ਹੋਊ ਇਹਦਾ?
ਇਹਦਾ 70 ਕਿਲੋ ਦੇ ਲਗਭਗ weight ਆ ਜੀ ਹੁਣ।
ਤੇ ਇਹਦਾ ਵੇਟ ਕਰਦੇ ਰਹਿੰਦੇ ਹੋ ਤੁਸੀਂ?
ਹਾਂਜੀ, ਮਹੀਨੇ ਦੋ ਮਹੀਨੇ ਬਾਅਦ ਕਰਦੇ ਰਹੀ ਆ।
ਕੀ ਡਾਈਟ ਦੇ ਰਹੇ ਹੋ ਇਹਨੂੰ?
ਡਾਈਟ ਚਿਕਨ ਤੇ ਫੀਡ ਵਗੈਰਾ ਤੇ ਲੱਸੀ ਦਹੀਂ।
ਹੋਰ ਕੁਝ?
ਹੋਰ ਕੁਛ ਨਹੀਂ, ਬਸ ਜੀ।
ਫੇਸ ਦਿਖਾ ਬਈ, ਹੈ ਨਾ ਬੱਬਰ ਸ਼ੇਰ ਵਰਗਾ ਨਾ, ਮੈਂ ਕਿਤੇ ਖਾਣਾ ਇਹਦਾ ਕੋਈ ਅਲੱਗ ਹੋਵੇ ਸਪੈਸ਼ਲ ਹੋਵੇ।
ਨਹੀਂ, ਸ਼ੋਸ਼ ਸਪੈਸ਼ਲ ਖਾਣਾ ਨਹੀਂ, ਆਮ ਨਾਰਮਲ ਖਾਣਾ।
ਮਤਲਬ ਬੱਚਿਆਂ ਨਾਲ ਕਿੱਦਾਂ ਰਹਿਣਾ ਘਰੇ?
ਵਧੀਆ ਜੀ, ਖੇਡਦਾ ਬੱਚਿਆਂ ਨਾਲ। ਹਾਂਜੀ ਹਾਂ, ਨਹੀਂ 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 ਨਹੀਂ
ਕੋਈ ਦਿੱਕਤ ਨਹੀਂ ਹੈਗੀ। ਕਈ ਵਾਰੀ ਮੈਂ ਕਿਹਾ ਇਹਦਾ ਡਰ ਆ, ਇਹਦਾ ਬਹੁਤ ਭਿਆਨਕ ਜੀ ਸ਼ਕਲ ਹੈ ਇਹਦੀ।
ਨਹੀਂ ਨਹੀਂ ਜੀ, ਨਹੀਂ। ਨਹੀਂ ਨਹੀਂ ਨਹੀਂ, ਆਮ ਆਮ ਕੁੱਤੇ ਵਾਂਗੂ ਘਰੇ ਖੇਡਦਾ ਜੀ।
ਇਹਦਾ ਬੱਚੇ ਦੀ ਕਿੰਨੀ ਕੁ ਕੀਮਤ ਹੁੰਦੀ ਹੈਗੀ?
50,000 ਤੋਂ ਸਟਾਰਟਿੰਗ ਆ ਜੀ।
ਅੱਛਾ, ਇੰਨਾ ਮਹਿੰਗਾ ਹੁੰਦਾ ਹੈ?
ਹਾਂਜੀ।
ਉਹਦੇ ਉੱਪਰ ਕਿੰਨਾ ਕੁ ਪੈ ਜਾਂਦਾ?
ਉੱਤੇ ਲੱਖ 2 ਲੱਖ ਜਦੋਂ ਮਰਜ਼ੀ ਲਈ ਜਾਵੇ ਹਾਂ।
ਉਹ ਤਾਂ ਮੈਂ ਤਾਂ ਕਿਹਾ ਵੀ ਤੁਸੀਂ ਕਹਿੰਦੇ 50,000 ਤੋਂ ਸਟਾਰਟਿੰਗ ਹੈ, ਅਜੇ ਤੋਂ ਉੱਪਰ ਉੱਪਰ ਲੱਖ ਤੱਕ ਵੀ ਵਗ ਜਾਂਦੀ।
ਹਾਂ, ਸਟਾਰਟਿੰਗ ਹੈ ਜੀ, ਹਾਂਜੀ। ਹਾਂਜੀ।
ਉਹ ਆਹ ਕਰ ਲਓ ਚੈੱਕ ਇਹਦੀ ਕੁਆਲਿਟੀ। ਤੇ ਇੱਕ ਆ ਵੀ, ਇਹ ਵੀ ਆਪਣਾ ਆ ਦੇਖੋ।
ਹਾਂਜੀ, ਇਹ ਵੀ ਆਪਣਾ, ਇਹ ਦੋਨੋਂ ਸਟੱਡ ਹੀ ਆਪਣੇ ਜੀ।
ਠੀਕ ਆ, ਕੀ ਡਿਮਾਂਡ ਕਰਦੇ ਜੀ?
ਮੇਲ ਦਾ ਭਾਜੀ ਹੈਗਾ 28,000 ਰੁਪਈਆ।
ਓਕੇ, ਕੋਈ ਡਿਸਕਾਊਂਟ ਹੈਗਾ?
ਹਾਂਜੀ। ਡਿਸਕਾਊਂਟ ਮੌਕੇ ਤੇ ਬਾਕੀ ਹੋ ਜਾਊਗਾ ਜੀ।
ਓਕੇ ਜੀ, ਓਕੇ। ਉਹ ਇਹ ਚਿਪ ਕਿੰਨੀ ਏਜ ਹੋ ਗਈ ਇਹਦੀ?
ਹਾਂਜੀ।
ਇਹਦੀ 13 ਮੰਥ ਹੋ ਗਈ ਜੀ।
13 ਮੰਥ।
ਹਾਂਜੀ।
ਮਤਲਬ ਕਿੱਦਾਂ ਦਾ ਸੁਭਾਅ ਇਹਦਾ?
ਸੁਭਾਅ ਠੀਕ ਆ ਜੀ, ਵਧੀਆ, ਨਾਰਮਲ ਫੈਮਿਲੀ।
ਇਹਦਾ ਮਤਲਬ ਘੁਮਾ ਲਓ ਇਹਨੂੰ ਥੋੜਾ ਜਿਹਾ ਐਵੇਂ। ਆਹ ਦੇਖੋ ਇਹਨੂੰ ਕਿਵੇਂ ਮੰਨ ਲਓ ਇੱਕ ਭੀੜ ਉਮੜ ਹੋਈ ਇੱਥੇ ਇਹਨੂੰ ਦੇਖਣ ਵਾਸਤੇ। ਅੱਛਾ, 13 ਮੰਥ ਦਾ ਬੱਚਾ ਹੋ ਗਿਆ। ਕਿੱਥੋਂ ਲੈ ਕੇ ਆਏ ਸੀ ਆਪਾਂ ਜੀ ਇਹ?
ਇਹ ਰੁਦਰਾ ਕੈਨਲਾਂ ਦਾ ਬੱਚਾ ਜੀ। ਹਾਂ, ਹਾਂਜੀ।
ਰੁਦਰਾ ਕੈਨਲ ਦਾ, ਵਧੀਆ ਨਾਮ ਆ ਉਹਨਾਂ ਦਾ।
ਹਾਂਜੀ।
ਤੇ ਮਤਲਬ ਇਹ ਤੁਸੀਂ ਘਰ ਦੇ ਵਿੱਚ ਰੱਖਿਆ ਕਿੱਥੇ?
ਘਰ ਘਰ ਦੇ ਵਿੱਚ ਹੀ ਰੱਖਿਆ ਜੀ, ਫੈਮਿਲੀ ਡੌਗ।
ਘਰ ਹੀ ਰਹਿੰਦਾ ਫੈਮਿਲੀ ਦੇ ਵਿੱਚ।
ਹਾਂਜੀ।
ਮਤਲਬ ਫੈਮਿਲੀ ਦੇ ਵਿੱਚ ਇਹਦੀ ਕੋਈ ਡਿਸਟਰਬੈਂਸ ਹੈਗੀ?
ਨਹੀਂ, ਇੱਦਾਂ ਦਾ ਕੋਈ ਨਹੀਂ।
ਜਮੀ।
ਹਾਂਜੀ, ਠੀਕ ਹੈ।
ਤੇ weight ਕਿੰਨਾ ਹੋਊ ਇਹਦਾ?
ਇਹਦਾ 70 ਕਿਲੋ ਦੇ ਲਗਭਗ weight ਆ ਜੀ ਹੁਣ।
ਤੇ ਇਹਦਾ weight ਕਰਦੇ ਰਹਿੰਦੇ ਹੋ ਤੁਸੀਂ?
ਹਾਂਜੀ, ਮਹੀਨੇ ਦੋ ਮਹੀਨੇ ਬਾਅਦ ਕਰਦੇ ਰਹੀ ਆ।
ਕੀ ਡਾਈਟ ਦੇ ਰਹੇ ਹੋ ਇਹਨੂੰ?
ਡਾਈਟ ਚਿਕਨ ਤੇ ਫੀਡ ਵਗੈਰਾ ਤੇ ਲੱਸੀ ਦਹੀਂ।
ਹੋਰ ਕੁਝ?
ਹੋਰ ਕੁਛ ਨਹੀਂ, ਬਸ ਜੀ।
ਬਸ ਦੇਸੀ ਡਾਈਟ। ਮਤਲਬ ਕਿੰਨੀ ਕੁਆਂਟੀਟੀ ਤੁਹਾਡੇ ਹਿਸਾਬ ਨਾਲ ਇਹ ਲੈ ਲਓ ਇੱਕ ਟਾਈਮ?
ਅੱਧਾ ਕਿਲੋ ਦੇ ਲਗਭਗ ਦੁੱਧ ਦਹੀਂ ਜੀ, ਪਾਈਆ ਫੀਡ ਵਗੈਰਾ ਹੋ ਗਿਆ ਤੇ ਪਾਈਆ ਚਿਕਨ।
ਜਿਹੜਾ ਤੁਸੀਂ ਚਿਕਨ ਦਿੰਦੇ ਹੋ, ਰਾਇਲ ਦਿੰਦੇ ਹੋ ਜਾਂ ਇਹਨੂੰ ਬੋਇਲ ਦਿੰਦੇ ਹੋ?
ਬੋਇਲ ਕਰਕੇ ਜੀ।
ਬੋਇਲ ਕਰਕੇ ਦਿੰਦੇ ਹੋ।
ਹਾਂਜੀ।
ਚਿਕਨ ਦੀ ਕੁਆਂਟੀਟੀ ਕਿੰਨੀ ਹੁੰਦੀ ਹੈ ਜਿਹੜੀ ਦਿੰਦੇ ਹੋ?
ਇੱਕ ਡੰਗ ਪਾਈਆ, ਇੱਕ ਡੰਗ ਪਾਈਆ ਦੇ ਲਗਭਗ।
ਹੋਰ ਇਹਦੀ ਕੇਅਰ ਕਿੰਨੀ ਕੁ ਔਖੀ ਹੈ ਜੇ ਕਿਸੇ ਨੇ ਪਾਲਣਾ ਹੋਵੇ?
ਨਹੀਂ ਕਿਹਾ, ਨਾਰਮਲ ਆਮ ਕੁੱਤੇ ਵਾਂਗੂ ਹੀ ਆ ਜੀ।
ਉਹਦੇ ਵਾਂਗੂ ਰਹਿੰਦਾ, ਉਹਦੇ ਕੋਈ ਫਰਕ ਨਹੀਂ ਹੈਗਾ।
ਹਾਂ, ਹਾਂਜੀ। ਨਹੀਂ ਨਹੀਂ ਨਹੀਂ।
ਤੁਸੀਂ ਇਹਦਾ ਮਤਲਬ ਸਟਰਕਚਰ ਆ, ਤੁਸੀਂ ਦੇਖ ਸਕਦੇ ਹੋ। ਇਹਦਾ ਫੇਸ ਦਿਖਾ ਬਈ, ਹੈ ਨਾ ਬੱਬਰ ਸ਼ੇਰ ਵਰਗਾ ਨਾ, ਮੈਂ ਕਿਤੇ ਖਾਣਾ ਇਹਦਾ ਕੋਈ ਅਲੱਗ ਹੋਵੇ ਸਪੈਸ਼ਲ ਹੋਵੇ।
ਨਹੀਂ ਨਹੀਂ ਨਹੀਂ, ਸ਼ੋਸ਼ ਸਪੈਸ਼ਲ ਖਾਣਾ ਨਹੀਂ, ਆਮ ਨਾਰਮਲ ਖਾਣਾ।
ਮਤਲਬ ਬੱਚਿਆਂ ਨਾਲ ਕਿੱਦਾਂ ਰਹਿਣਾ ਘਰੇ?
ਵਧੀਆ ਜੀ, ਖੇਡਦਾ ਬੱਚਿਆਂ ਨਾਲ। ਹਾਂਜੀ ਹਾਂ, ਨਹੀਂ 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 ਨਹੀਂ।
ਕੋਈ ਦਿੱਕਤ ਨਹੀਂ ਹੈਗੀ। ਕਈ ਵਾਰੀ ਮੈਂ ਕਿਹਾ ਇਹਦਾ ਡਰ ਆ, ਇਹਦਾ ਬਹੁਤ ਭਿਆਨਕ ਜੀ ਸ਼ਕਲ ਹੈ ਇਹਦੀ।
ਨਹੀਂ ਨਹੀਂ ਜੀ, ਨਹੀਂ। ਨਹੀਂ ਨਹੀਂ ਨਹੀਂ, ਆਮ ਆਮ ਕੁੱਤੇ ਵਾਂਗੂ ਘਰੇ ਖੇਡਦਾ ਜੀ।
ਅੱਛਾ, ਇਹਦੀ ਇੱਕ ਮੀਟਿੰਗ ਵਗੈਰਾ ਕਰਾਉਂਦੇ ਆਪਾਂ?
ਮੀਟਿੰਗ, ਹਾਂਜੀ।
ਇਹਦਾ ਸਟਾਈਲ ਦੇਖੀ, ਇਧਰੋਂ ਦਿਖਾਈ ਇਹਨੂੰ ਯਾਰ ਘੁਮਾ ਕੇ, ਬਿਲਕੁਲ ਬੱਬਰ ਸ਼ੇਰ ਵਾਲਾ। ਇਧਰੋਂ ਆ ਜਾ, ਇਹ ਤੁਸੀਂ ਐਂ ਘੁੰਮ ਜਾਓ ਬੋਚ ਕੇ। ਹਾਂ, ਆ ਦੇਖੋ ਇਹਦਾ ਸਟਾਈਲ ਦੇਖੋ ਤੁਸੀਂ, ਬੈਠਣ ਦਾ ਸਟਾਈਲ ਦੇਖੋ।
ਕਿੰਨਾ ਘੈਂਟ ਇਹਦਾ ਬੈਠਣ ਦਾ ਸਟਾਈਲ ਆ। ਆਲੇ ਦੁਆਲੇ ਜਨਤਾ ਇਹਨੂੰ ਇਸ ਨੂੰ ਦੇਖਣ ਲੱਗ ਰਹੀ ਹੈ। ਸ਼ੋਅ ਦੇ ਵਿੱਚ ਇੰਨਾ ਕਰਾਊਡ ਹੈ ਤੇ ਇਹਨੂੰ ਸਾਰੇ ਦੇਖਣ ਲੱਗ ਰਹੇ ਆ। ਤੇ ਇੱਕ ਸਪੈਸ਼ਲ ਜਿਹਾ ਡੌਗ ਹੈ, ਕਿਉਂਕਿ ਹੋਰ ਸਾਰੇ ਬਹੁਤ ਇਸ ਲੈਂਡ ਦੇ, ਇਸ ਬਰੀਡ ਦੇ ਡੌਗ ਬਹੁਤ ਆਏ ਹੋਏ ਨੇ ਇੱਥੇ, ਪਰ ਇੰਨਾ ਕਰਾਊਡ ਇੱਥੇ, ਇਹਨੂੰ ਹਰ ਬੰਦਾ ਖੜ ਕੇ ਦੇਖ ਕੇ ਜਾਂਦਾ। ਤੇ ਅੱਛਾ, ਬੱਚਿਆਂ ਨਾਲ ਵਧੀਆ ਰਹਿੰਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇਹਦੀ ਜਿਹੜੀ ਆਪਣੇ ਕੋਲੇ ਕੋਈ ਫੀਮੇਲ ਵੀ ਰੱਖੀ ਹੈ ਕਿ ਇਕੱਲੇ ਹੀ ਆ ਇਹ?
ਹਾਂਜੀ ਹਾਂਜੀ, ਫੀਮੇਲ ਵੀ ਹੈਗੀ ਆ ਜੀ, ਹੈਗੀ ਆ ਜੀ।
ਫਿਰ ਤਾਂ ਇਹਦੇ ਬੱਚੇ ਵੀ ਹੁੰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਮੰਨ ਲਓ ਇਹਦਾ ਬੱਚੇ ਦੀ ਕਿੰਨੀ ਕੁ ਕੀਮਤ ਹੁੰਦੀ ਹੈਗੀ?
50,000 ਤੋਂ ਸਟਾਰਟਿੰਗ ਹੈ ਜੀ।
ਅੱਛਾ ਜੀ, ਇੰਨਾ ਮਹਿੰਗਾ ਹੁੰਦਾ ਹੈ?
ਹਾਂਜੀ ਹਾਂਜੀ ਹਾਂਜੀ।
ਉਹਦੇ ਉੱਪਰ ਕਿੰਨਾ ਕੁ ਪੈ ਜਾਂਦਾ?
ਉਹ ਤਾਂ ਲੱਖ 2 ਲੱਖ ਜਦੋਂ ਮਰਜ਼ੀ ਲਈ ਜਾਵੇ ਤਾਂ।
ਉਹ ਤਾਂ ਮੈਂ ਤਾਂ ਕਿਹਾ ਵੀ ਤੁਸੀਂ ਕਹਿੰਦੇ 50,000 ਤੋਂ ਸਟਾਰਟਿੰਗ ਹੈ।
ਹਾਂ ਹਾਂ ਹਾਂ, ਸਟਾਰਟਿੰਗ ਹੈ ਜੀ। ਹਾਂਜੀ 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 ਹਾਂਜੀ।
ਅਜੇ ਤੋਂ ਉੱਪਰ ਲੱਖ ਤੱਕ ਵੀ ਵਗ ਜਾਂਦਾ। ਉਹ ਮਤਲਬ ਕਿਸ ਤਰ੍ਹਾਂ?
ਫਿਰ ਜਦੋਂ ਜਦੋਂ ਦੀ ਕੁਆਲਿਟੀ ਵਧੀ ਜਾਂਦੀ ਉਦੋਂ ਤੋਂ ਸਟਾਰਟਿੰਗ ਨਹੀਂ ਚੱਲ ਗਈ, ਜੋ ਕੁਆਲਿਟੀ ਵਧੀ ਜਾਂਦੀ ਰੇਟ।
ਤੇ ਤੁਸੀਂ ਕਿੰਨੇ ਦਾ ਲਿਆ ਸੀ?
ਆਪਾਂ 70,000 ਦਾ ਜੀ।
70,000 ਦਾ, ਠੀਕ ਹੈ। ਇਹਨੂੰ ਸ਼ੋਅ ਲਾਉਣ ਵਾਸਤੇ ਲੈ ਕੇ ਅੱਜ ਆਪਾਂ ਘੁੰਮਣ ਆਏ ਸੀ?
ਨਹੀਂ, ਅੱਜ ਵੈਸੇ ਹੀ ਘੁੰਮਣ ਆਏ। ਹਾਂਜੀ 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 ਹਾਂਜੀ।
ਇਹਨੂੰ ਵੀ ਘੁਮਾ ਲੈਂਦੇ ਨਾਲ, ਇਹ ਤੁਹਾਨੂੰ ਘੁਮਾਉਣ ਆਇਆ। ਤੁਹਾਨੂੰ ਤਾਂ ਨਹੀਂ ਕੋਈ ਦੇਖਦਾ ਸ਼ੋਅ ਤੇ?
ਨਹੀਂ ਨਹੀਂ, ਇਹੀ ਇਹਨੂੰ ਦੇਖ ਰਹੇ ਨੇ ਸਾਰੇ।
ਇਹਨੂੰ ਦੇਖਦੇ ਨੇ ਸਾਰੇ। ਮੈਂ ਦੇਖਦਾ, ਦੇਖੋ ਜਿੰਨੇ ਵੀ ਇੱਥੇ ਖੜੇ ਆ ਕਰਾਊਡ ਦੇ ਵਿੱਚ, ਸਾਰੇ ਇਹਨੂੰ ਦੇਖਦੇ ਆ, ਤੁਹਾਨੂੰ ਕੋਈ ਨਹੀਂ ਦੇਖਦਾ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਇਹਦਾ ਮਤਲਬ ਇਹਦੀ ਜ਼ਿਆਦਾ ਚੜਾਈ ਹੈ ਤੁਹਾਡੇ ਨਾਲੋਂ। ਵਧੀਆ ਗੱਲ ਆ, ਤੁਹਾਡੇ ਨਾਲੋਂ ਜ਼ਿਆਦਾ ਚੜਾਈ ਇਹਦੀ ਆ। ਵੈਸੇ ਇਹ ਜਿਹੜੀ ਗੱਲ ਹੈਗੀ ਆ, ਮੈਂ ਇੱਕ ਚੀਜ਼ ਦੱਸੋ, ਜਿਹੜਾ ਡੌਗ ਦਾ ਕਰੇਜ ਕਿਉਂ ਵਧਿਆ ਇੰਨਾ ਜ਼ਿਆਦਾ, ਕਾਰਨ?
ਕਾਰਨ ਇਹਦੇ ਬਾਰੇ ਤਾਂ ਹੁਣ ਸ਼ੌਂਕ ਹੀ ਕਹਿ ਸਕਦੇ, ਸ਼ੌਂਕ ਹੀ ਹੈ ਲੋਕਾਂ ਨੂੰ ਸ਼ੌਂਕ।
ਸ਼ੌਂਕ ਆ ਜੀ ਬਸ। ਨਾ ਨਾ, ਕੱਲਾ ਸ਼ੌਕ ਨਹੀਂ।
ਹਾਂਜੀ। ਹਾਂਜੀ, ਹੋਰ
ਹੋਰ ਦੱਸੋ। ਇਹ ਤਾਂ ਸਾਰੇ ਸ਼ੌਕ ਨੂੰ ਰੱਖੇ ਹੋਏ ਨੇ, ਪਰ ਡੌਗ ਦਾ ਕਰੇਜ ਕਿਉਂ ਵਧਿਆ?
ਮੇਰੇ ਬਾਰੇ ਨਹੀਂ ਕਹਿ ਸਕਦੇ।
ਸ਼ੌਂਕ ਹੀ ਹੈ ਜੀ ਜ਼ਿਆਦਾਤਰ। ਸ਼ੌਂਕ ਕਰਕੇ।
ਨਾ ਨਾ, ਸ਼ੌਕ ਨਹੀਂ, ਸ਼ੌਕ ਤਾਂ ਮੈਨੂੰ ਵੀ ਹੈ, ਸ਼ੌਕ ਹੋਰ ਚੀਜ਼ ਹੁੰਦੀ ਹੈ।
ਥੋੜ੍ਹਾ ਜਿਹਾ ਇੱਕ ਹੁਣ ਜ਼ਿਆਦਾਤਰ। ਹਾਂਜੀ, ਇਹਨਾਂ ਦਾ।
ਬਈ
ਤੁਸੀਂ ਆਹ ਜਿਹੜੀ ਭੀੜ ਤੁਸੀਂ ਦੇਖ ਸਕਦੇ ਹੋ, ਇਹ ਕੋਈ ਕਾਰਨ ਆ, ਮਤਲਬ ਐ ਜਾਂਦੇ ਨਹੀਂ ਹੈਗੇ, ਨਾ ਇਹਨਾਂ ਕੋਲੇ ਕੁੱਤੇ ਰੱਖੇ ਨੇ ਅੱਧੇ ਲੋਕ ਨੇ। ਇਹ ਕਾਰਨ ਹੈ ਕੋਈ ਵੀ ਕਿਉਂ ਕਰੇਜ ਵਧਿਆ ਡੌਗ ਦਾ? ਕਬੱਡੀ ਦੇ ਮੇਲੇ ਤੇ ਇੰਨਾ ਇਕੱਠ ਨਹੀਂ ਹੁੰਦਾ।
ਰਾਖੀ ਰਾਖੀ ਵਾਸਤੇ ਕਹਿ ਸਕਦੇ ਜਾਂ ਬਸ ਲੋਕ। ਹਾਂ, ਅੱਛਾ।
ਜਿਹੜਾ ਬੰਦਿਆਂ ਤੋਂ ਵਿਸ਼ਵਾਸ ਉੱਠਦਾ ਜਾਂਦਾ ਲੋਕਾਂ ਦਾ, ਆਹ ਇਕੱਠ ਦੱਸਦਾ ਵੀ ਬੰਦਿਆਂ ਤੇ ਯਕੀਨ ਨਹੀਂ, ਲੋਕਾਂ ਨੂੰ ਕੁੱਤਿਆਂ ਨਾਲ ਪਿਆਰ ਆ, ਬੰਦਿਆਂ ਨਾਲ ਕੋਈ ਪਿਆਰ ਨਹੀਂ ਹੈਗਾ।
ਅੱਛਾ ਜੀ, ਠੀਕ ਹੈ। ਹਾਂ, ਕਹਿੰਦਾ ਨਾਲ ਪਿਆਰ ਨਹੀਂ।
ਮੰਨਦੇ ਹੋ?
ਹਾਂਜੀ, ਠੀਕ ਆ, ਠੀਕ ਆ।
ਠੀਕ ਹੈ। ਇਹਦਾ ਬੱਚਾ ਤੁਹਾਡੇ ਕੋਲ ਮਿਲ ਜਾਂਦਾ ਕਿਹੜੇ ਟਾਈਮ ਦੇ ਵਿੱਚ?
ਹਾਂਜੀ ਹਾਂਜੀ। ਆਹ ਜਨਵਰੀ ਮਹੀਨੇ ਦੇ ਵਿੱਚ ਹੀ ਹੁੰਦੇ ਨੇ, ਹੁਣ ਅਗਲੇ ਸਾਲ ਹੀ ਮਿਲੂਗਾ ਹੁਣ ਤਾਂ।
ਅਗਲੇ ਸਾਲ।
ਹਾਂਜੀ
ਮਤਲਬ ਇਹਦੀ ਬਰੀਡਿੰਗ ਸਾਲ ਦੇ ਵਿੱਚ ਇੱਕ ਵਾਰੀ?
ਹਾਂਜੀ, ਇੱਕ ਵਾਰੀ ਜੀ, ਇੱਕ ਵਾਰੀ।
ਜਿਹੜੀ ਤੁਹਾਡੇ ਕੋਲ ਫੀਮੇਲ ਆ, ਉਹ ਵੀ ਸੇਮ ਕਲਰ ਹੈ?
ਸੇਮ ਸੇਮ ਸੇਮ।
ਇੱਕ ਬੰਦੇ ਤੋਂ ਲਏ ਆ ਇਹ?
ਹਾਂਜੀ ਹਾਂਜੀ ਹਾਂਜੀ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ, ਕੰਟੈਕਟ ਨੰਬਰ ਦਿਓ।
9378 10000 ਜੀ।
ਰਿਪੀਟ ਕਰ ਦਿਓ।
9378 10000 ਪੂਰਾ ਜੀ।
ਲੋਕੇਸ਼ਨ ਆਪਣੀ?
ਨੇੜੇ ਮਲੇਰਕੋਟਲਾ ਹੈ, ਮਾਲੋ ਦਾ ਪਿੰਡ।
ਠੀਕ ਹੈ ਜੀ। ਆਪਣਾ ਜਿਹੜਾ ਫਾਰਮ ਦਾ ਕੀ ਨਾਮ ਆ, ਕੈਨਲ ਦਾ?
ਮੈਂ ਬਸ ਘਰੇਲੂ ਹੈ, ਘਰੇਲੂ ਹੈ ਜੀ।
ਅੱਛਾ, ਉਹਦਾ ਘਰੇਲੂ ਹੋਮ ਬਰੀਡ ਆ।
ਹਾਂਜੀ
ਲਓ ਜੀ, ਕਿਸੇ ਨੂੰ ਜ਼ਰੂਰਤ ਹੈ, ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦਿੱਤਾ, ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ, ਇਹਨਾਂ ਨਾਲ ਕਾਲ ਕਰਕੇ ਬੱਚਾ ਪਰਚੇਜ ਕਰ ਸਕਦੇ ਹੋ। ਮੀਟਿੰਗ ਕਰਾ ਦੋਗੇ?
ਹਾਂਜੀ, ਮੀਟਿੰਗ ਕਰਾ ਦਿੰਦੇ।
ਕਿਸੇ ਨੂੰ ਮੀਟਿੰਗ ਦੀ ਜ਼ਰੂਰਤ ਆ, ਉਹ ਵੀ ਕਰਾ ਦੇਣਗੇ। ਸਾਰੀ ਗੱਲਬਾਤ ਤੁਸੀਂ ਫੋਨ ਤੇ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਧੰਨਵਾਦ।
Welcome.
ਹਾਂਜੀ, ਇੱਧਰ ਵੀਰ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੱਥੋਂ ਆਏ ਨੇ। ਇਹਨਾਂ ਕੋਲੇ ਪਿਆਰੇ ਪਿਆਰੇ ਪੱਪੀ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਹਾਲ ਨੇ ਵੀਰੇ?
ਬਹੁਤ ਵਧੀਆ ਜੀ।
ਕਿੱਥੋਂ ਆਏ ਆਪਾਂ?
ਆਪਾਂ ਫਗਵਾੜੇ ਤੋਂ ਜੀ।
ਵਾਹ ਜੀ ਵਾਹ। ਕਿਹੜੇ ਪੱਪੀ ਲੈ ਕੇ ਆਏ ਅੱਜ ਆਪਾਂ?
ਆਪਾਂ ਜੀ ਹਸਕੀ ਦੇ ਲੈ ਕੇ ਆਏ ਤਾਂ ਸ਼ਿਰਜੂ ਲੈ ਕੇ ਆਏ ਹਾਂ।
ਓਕੇ, ਇਹਦੀ ਗੱਲ ਕਰੀਏ ਆਪਾਂ ਹੁਣ ਕਾਲੇ ਜੀ ਦੀ।
ਹਾਂਜੀ।
ਇਹਨੂੰ ਕੀ ਕਹਿੰਦੇ ਆਪਾਂ?
ਇਹ ਸਾਈਬੀਰੀਅਨ ਹਸਕੀ ਹੈ ਜੀ, ਮੇਲ।
ਕਿਹੜੇ ਕੋੜਮੇ ਦਾ ਇਹ?
ਇਹ ਬੁਲੀ ਕੋਟ ਦਾ ਜੀ।
ਬੋਲੀ ਕੋਟ ਦਾ। ਆਹ ਦੇਖੋ ਜੀ, ਕਿਹੜੀ ਆਈਜ਼ ਹੈ?
ਹਾਂਜੀ। ਬਲੂ ਆਈਜ਼ ਆ ਜੀ।
ਬਲੂ ਆਈਜ਼ ਦੇ ਵਿੱਚ, ਬਲੈਕ ਐਂਡ ਵਾਈਟ।
ਹਾਂਜੀ।
ਠੀਕ ਹੈ ਜੀ।
ਕਿੰਨੇ ਦਿਨਾਂ ਦਾ ਹੋ ਗਿਆ ਇਹ?
ਇਹ 35 ਦਿਨ ਦਾ ਹੋਇਆ ਜੀ।
35 ਦਿਨਾਂ ਦਾ। ਇਹਦੀ ਵੈਕਸੀਨੇਸ਼ਨ ਤਾਂ ਨਹੀਂ ਹੋਈ?
ਨਹੀਂ, ਹਜੇ ਨਹੀਂ ਹੋਈ ਵੈਕਸੀਨੇਸ਼ਨ ਜੀ।
ਠੀਕ ਹੈ, ਬੱਚਾ ਘਰ ਦਾ ਹੀ ਹੈ?
ਹਾਂਜੀ, ਘਰ ਦਾ, ਆਪਣੇ ਕੋਲ ਫਾਦਰ ਖੜਾ ਜੀ ਇਹਦਾ।
ਆ ਇਹਦਾ ਫਾਦਰ ਖੜਿਆ ਇੱਧਰ, ਦੇਖੋ ਤੁਸੀਂ, ਆਹ ਕਰ ਲਓ ਚੈੱਕ ਇਹਦੀ ਕੁਆਲਿਟੀ। ਤੇ ਇੱਕ ਆ ਵੀ ਇਹ ਵੀ ਆਪਣਾ? ਆ ਦੇਖੋ।
ਹਾਂਜੀ, ਇਹ ਵੀ ਆਪਣਾ, ਇਹ ਦੋਨੋਂ ਸਾਡੇ ਹੀ ਆਪਣੇ ਜੀ।
ਠੀਕ ਆ, ਕੀ ਡਿਮਾਂਡ ਕਰਦੇ ਆ ਜੀ?
ਮੇਲ ਦਾ ਭਾਜੀ ਹੈਗਾ 28,000 ਰੁਪਈਆ।
ਓਕੇ, ਇਹਦੇ ਡਿਸਕਾਊਂਟ ਹੈਗਾ?
ਹਾਂਜੀ। ਡਿਸਕਾਊਂਟ ਮੌਕੇ ਤੇ ਬਾਕੀ ਹੋ ਜਾਊਗਾ ਜੀ।
ਓਕੇ ਜੀ, ਓਕੇ। ਉਹ ਇਹ ਆ ਨਿੱਕਾ ਜਿਹਾ ਹੋਰ ਇੱਕ, ਇਹ ਕਿਹੜਾ?
ਹਾਂਜੀ। ਇਹ ਹੈ ਸ਼ਿਰਜੂ।
ਸਿਰਜੂ।
ਹਾਂਜੀ।
ਆ ਦੇਖੋ ਜੀ, ਸਿਰਜੂ। ਕਿੰਨੀ ਏਜ ਦਾ ਇਹ?
ਇਹ ਹੋਇਆ ਹੈ ਆਪਣੇ 35 ਦਿਨ ਦਾ ਇਹ ਵੀ ਬੱਚਾ।
35 ਦਿਨ ਦਾ। ਇਹਦੀ ਕੀ ਡਿਮਾਂਡ ਕਰਦੇ?
ਇਹਦਾ ਆਪਾਂ 16,000 ਰੁਪਈਆ।
16,000।
ਹਾਂਜੀ।
ਠੀਕ ਹੈ। ਤੇ ਇਹਦਾ ਹਸਕੀ ਦਾ?
ਹਸਕੀ ਦਾ ਹੈਗਾ 28,000।
28, ਇਹਦਾ 16,000।
ਇਹਦਾ 16,000।
ਤੇ ਇਹਦੀ ਵੀ ਡਿਲੀਵਰੀ ਕਰ ਦੋਗੇ?
ਹਾਂਜੀ, ਡਿਲੀਵਰੀ ਜਿੱਥੇ ਮਰਜ਼ੀ, ਜਿਹੜਾ ਮਰਜ਼ੀ।
ਉਹਦਾ ਕੀ ਚਾਰਜ ਹੁੰਦਾ?
ਐਕਸਟਰਾ ਚਾਰਜ ਹੋਊਗਾ ਲੋਕੇਸ਼ਨ ਦੇ ਹਿਸਾਬ ਨਾਲ ਜੀ।
ਠੀਕ ਹੈ, ਕੁਆਲਿਟੀ ਦੀ ਕੀ ਗਾਰੰਟੀ ਹੈ?
ਕੁਆਲਿਟੀ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਇਹਦੇ ਪੇਪਰ ਵਗੈਰਾ ਦੋਗੇ ਨਾਲ ਕਿ ਬਿਨਾਂ ਪੇਪਰ ਤੋਂ ਦੋ?
ਹਾਂਜੀ। ਜੇ ਵਿਦ ਪੇਪਰ ਚਾਹੀਦਾ ਵਿਦ ਪੇਪਰ ਮਿਲ ਜੂ, ਜੇ ਵਿਦਆਊਟ ਪੇਪਰ ਚਾਹੀਦਾ ਵਿਦਆਊਟ ਵੀ ਮਿਲ ਜੂਗਾ।
ਪੇਪਰ ਦੇ ਨਾਲ ਕੀ ਚਾਰਜ ਹੈ?
ਪੇਪਰ ਦੇ ਨਾਲ 4000 ਰੁਪਈਆ ਐਕਸਟਰਾ ਹੋ ਜਾਂਦਾ ਹੈ।
ਐਕਸਟਰਾ ਲੱਗੂਗਾ।
ਹਾਂਜੀ।
ਠੀਕ ਹੈ ਜੀ। ਕਿਸੇ ਨੂੰ ਵੀ ਜ਼ਰੂਰਤ ਹੈ ਨਾ, ਮੈਂ ਬਾਈ ਦਾ ਨੰਬਰ ਤੁਹਾਨੂੰ ਦੇ ਦਿੰਦਾ ਵੀਡੀਓ ਦੇ ਵਿੱਚ, ਤੁਸੀਂ ਕਾਲ ਕਰ ਸਕਦੇ ਹੋ ਉਹਨਾਂ ਤੋਂ। ਵੀਰੇ, ਆਪਣਾ ਨੰਬਰ ਬੋਲ ਦਿਓ
7347360676।
ਤੇ ਰਿਪੀਟ ਕਰ ਦਿਓ।
73473606।
ਲੋਕੇਸ਼ਨ ਕੀ ਆ ਬਈ?
ਲੋਕੇਸ਼ਨ ਆਪਣੀ ਫਗਵਾੜਾ, ਮੈਮੀ ਡੌਗ ਕੈਨਲ।
ਲਓ ਜੀ, ਮੈਮੀ ਡੌਗ ਕੈਨਲ ਆ, ਇਹਨਾਂ ਦਾ ਬੋਰਡ ਵੀ ਲੱਗਿਆ ਇੱਧਰ, ਆ ਦੇਖੋ, ਚੈੱਕ ਕਰ ਲਓ।
ਇੰਸਟਾ ਤੇ ਵੀ ਪੇਜ ਚੱਲਦਾ ਹੈ, YouTube ਤੇ ਵੀ।
ਕਿਸੇ ਨੂੰ ਵੀ ਜ਼ਰੂਰਤ ਆ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰੋ। ਕੁਆਲਿਟੀ ਤੁਹਾਨੂੰ ਚੈੱਕ ਕਰਾਤੀ ਆ। ਦੇਖੋ, ਆ ਇਹਨਾਂ ਕੋਲੇ ਵੱਡੇ ਡੌਗ ਵੀ ਹੈਗੇ ਆ, ਨਾਲ ਲੈ ਕੇ ਆਏ ਨੇ ਆਪਣੇ, ਤੇ ਇਹਨਾਂ ਦੇ ਪੱਪੀ ਤੁਸੀਂ ਦੇਖ ਲਏ। ਠੀਕ ਆ ਵੀਰੇ, ਬਹੁਤ ਧੰਨਵਾਦ।
ਓਕੇ ਜੀ।